Dear student, KS Study ਦੇ ਵਿੱਚ ਤੁਹਾਡਾ ਸਵਾਗਤ ਹੈ। ਅਨੁਪੂਰਕ ਪ੍ਰੀਖਿਆ ਦੇਣ ਜਾ ਰਹੇ ਪੰਜਵੀਂ, ਅੱਠਵੀਂ ਅਤੇ ਦਸਵੀਂ ਅਤੇ ਬਾਰ੍ਹਵੀਂ ਜਮਾਤ ਦੇ ਸ਼੍ਰੇਣੀ ਦੇ ਵਿਦਿਆਰਥੀਆਂ ਦੀ ਡੇਟ ਸ਼ੀਟ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਵੱਲੋਂ ਚੇਂਜ ਕੀਤੀ ਗਈ ਹੈ। ਇਹ ਡੇਟ ਸ਼ੀਟ ਜ਼ਿਮਨੀ ਚੋਣ ਦੇ ਮੱਦੇਨਜ਼ਰ ਰੱਖਦੇ ਹੋਏ ਚੇਂਜ ਕੀਤੀ ਗਈ ਹੈ, ਕਿਉਂਕਿ ਉਸ ਦਿਨ ਇਲੈਕਸ਼ਨ ਹੋਣ ਕਾਰਨ ਪੇਪਰਾਂ ਦੀ ਡੇਟ ਸ਼ੀਟ ਜਿਹੜੀ ਹੈ, ਉਹਦੇ ਵਿੱਚ ਤਬਦੀਲੀ ਕੀਤੀ ਹੈ। ਪੰਜਾਬ ਵਿੱਚ ਹੋਣ ਵਾਲੀ ਜ਼ਿਮਨੀ ਚੋਣ ਦੇ ਚੱਲਦੇ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਪੰਜਵੀਂ, ਅੱਠਵੀਂ, ਦਸਵੀਂ ਅਤੇ ਬਾਰ੍ਹਵੀਂ ਸ਼੍ਰੇਣੀ ਦੀ ਪਹਿਲਾਂ ਜਾਰੀ ਕੀਤੀ ਡੇਟ ਸ਼ੀਟ ਦੇ ਵਿੱਚ ਤਬਦੀਲੀ ਕੀਤੀ ਗਈ ਹੈ। ਵਿਭਾਗ ਵੱਲੋਂ ਪਹਿਲਾਂ ਜਾਰੀ ਡੇਟ ਸ਼ੀਟ ਅਨੁਸਾਰ ਮਿਤੀ ਦਸ ਜੁਲਾਈ ਨੂੰ ਹੋਣ ਵਾਲੀ ਅਨੁਪੂਰਕ ਪ੍ਰੀਖਿਆ ਮੁਲਤਵੀ ਕਰ ਦਿੱਤੀ ਗਈ ਹੈ, ਜਦ ਕਿ ਇਸ ਦੀ ਜਗ੍ਹਾ ਬਦਲਵੀਂ ਤਰੀਕ ਦਾ ਐਲਾਨ ਵੀ ਕੀਤਾ ਗਿਆ ਹੈ। ਉਹ ਤਰੀਕ ਕਿਹੜੀ ਹੈ? ਵਿਭਾਗ ਵੱਲੋਂ ਜਾਰੀ ਨੋਟੀਫਿਕੇਸ਼ਨ ਮੁਤਾਬਕ ਪੰਜਵੀਂ ਸ਼੍ਰੇਣੀ ਦੀ ਦਸ ਜੁਲਾਈ ਨੂੰ ਲਈ ਜਾਣ ਵਾਲੀ ਪ੍ਰੀਖਿਆ ਹੁਣ ਬਾਰਾਂ ਜੁਲਾਈ ਲਈ ਨੂੰ ਲਈ ਜਾਵੇਗੀ। ਅੱਠਵੀਂ ਸ਼੍ਰੇਣੀ ਦੀ ਦਸ ਜੁਲਾਈ ਨੂੰ ਲਈ ਜਾਣ ਵਾਲੀ ਪ੍ਰੀਖਿਆ ਹੁਣ ਸਤਾਰਾਂ ਜੁਲਾਈ ਨੂੰ ਲਈ ਜਾਵੇਗੀ। ਦਸਵੀਂ ਸ਼੍ਰੇਣੀ ਦੀ ਦਸ ਜੁਲਾਈ ਨੂੰ ਲਈ ਜਾਣ ਵਾਲੀ ਪ੍ਰੀਖਿਆ ਹੁਣ ਸਤਾਰਾਂ ਜੁਲਾਈ ਨੂੰ ਲਈ ਜਾਵੇਗੀ, ਜਦਕਿ ਬਾਰ੍ਹਵੀਂ ਸ਼੍ਰੇਣੀ ਦੀ ਦਸ ਜੁਲਾਈ ਨੂੰ ਲਈ ਜਾਣ ਵਾਲੀ ਪ੍ਰੀਖਿਆ ਹੁਣ ਵੀਹ ਜੁਲਾਈ ਨੂੰ ਲਈ ਜਾਵੇਗੀ। ਜਿਹਨੇ ਜਿਹੜੇ ਵਿਦਿਆਰਥੀ ਐਗਜ਼ਾਮ ਦੇਣ ਜਾ ਰਹੇ ਹਨ, ਉਹ ਡੇਟ ਸ਼ੀਟ ਦੇ ਮੁਤਾਬਕ ਇਸ ਨੂੰ ਦੇਖ ਲੈਣ ਅਤੇ ਉਸ ਅਨੁਸਾਰ ਉਹ ਨੋਟ ਕਰ ਲੈਣ। ਬਹੁਤ ਬਹੁਤ ਧੰਨਵਾਦ। Thank you very much.